ਬੰਦ ਕਰੇ ਗੱਡੀ ਮਗਾ ਨਾ ਕੋਈ ਮਗ ਗੱਡੀ ਵਿੱਚ ਆ ਦੇ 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 ਦੇ ਕੱਢ ਦੇ ਗਾ ਹੈ ਮੈਂ ਯਾਦਾ ਹੀ ਸਿਰ ਤੋਂ ਕਰੀ ਗਣੀ ਉਹ ਤਾਂ ਬੋਲੀ ਹੀ ਸੀ ਸਫਾਈ ਹੋਈ ਹੈ ਬੱਲੇ ਫਾੜੇ ਮੇਰੇ ਘਰ ਵਾਲੀ ਦੇ ਨੌਤੇ ਆ ਤਨਿਸ਼ ਖਵ निचे ਨੌਆ ਤੇ ਸਾਰੇ ਕੰਮ ਸਾਰੇ ਹੋ ਗਏ ਅੰਦਰ ਕਿੰਨੇ ਕ ਮਾਲ ਪਾਇਆ ਹੋਇਆ ਸੀ ਅੰਦਰ ਸਾਰਾ ਕੋਰਾ ਲੱਕੜ ਦਾ ਫੋਮ ਸਾਰੀ ਚਲ ਗਈ 30-40 ਲੱਖ ਦਾ 35-40 ਲੱਖ ਦਾ ਕਾਰਨ ਪਤਾ ਲੱਗਿਆ ਜੀ ਕੁਛ ਕਾਰਨ ਕੋਈ ਪਤਾ ਨਹੀਂ ਲੱਗਿਆ 7 ਵਜੇ ਲੇਡੀ ਸਫਾਈ ਕਰਕੇ ਗਈ ਆ ਉਸ ਟਾਈਮ ਕੁਝ ਨਹੀਂ ਸੀ ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਸ਼ਾਰਟ ਸਰਕਟ ਹੋਇਆ ਤੁਹਾਨੂੰ ਕਿਹਨੇ ਦੱਸਿਆ ਜੀ ਇਸ ਬਾਰੇ ਸਾਡੇ ਉੱਪਰ ਮੁੰਡਾ ਚੌਂਕੀ ਦਾ ਰਹਿੰਦਾ ਉਹ ਕੰਮ ਕਰਦਾ ਹੋ ਰਹੀ ਹੈ ਲੇਬਰ ਸਾਡੀ ਆ ਉਸਨੇ ਫੋਨ ਕੀਤਾ ਤਾਂ ਆਇਆ ਸੀ ਤੁਸੀਂ ਮੌਕੇ ਤੇ ਕੀ ਦੇਖਿਆ ਸੀ ਕਿੰਨਾ ਆਇਆ ਹੋਇਆ ਸੀ ਅੰਦਰ ਅੰਦਰ ਸੋਫੇ ਸੀ ਜੀ ਚੇਰੇ ਸੀ ਲੱਕੜ ਦਾ ਜਿਹੜਾ ਕੋਈ ਫਰਨੀਚਰ ਦਾ ਬੰਦ ਆ ਜੀ ਤੁਸੀਂ ਮੌਕੇ ਤੇ ਕੀ ਦੇਖਿਆ ਸੀ ਅਸੀਂ ਆ ਕੇ ਦੇਖਿਆ ਜੀ ਤੂੰ ਆ ਸ਼ਟਰ ਤੂੰ ਆ ਨਿਕਲਿਆ ਬਹੁਤ ਜ਼ਿਆਦਾ ਫਿਰ ਫਾਇਰ ਬੋਰਡ ਗਏ ਬੁਲਾਈ ਫਾਇਰ ਕਰੇ ਅਗੇ ਵਿਚਾਰੇ ਬਥੇ ਪੂਰੀਓ ਕੀਤੀ ਆ ਪਰ ਕੰਮ ਬਹੁਤ ਨੁਕਸਾਨ ਹੋ ਗਿਆ ਤੁਹਾਡਾ ਕਾਰੋਬਾਰ ਫਿਰ ਪੇਹੀ ਸੀ ਇਹ ਹੀ ਹੈ ਜੀ मेरा नाम शाहनवाज है पर आप क्या करते हैं मैं यहाँ सोफ़ा का, का काम करता हूँ सोफ़ा बनाते हैं जहाँ पर रहते भी हाँ रहता भी ऊपर ही यहाँ कमरा है ऊपर आपको कैसे मालूम पड़ा सुबह जो है इधर सफ़ाई वाली आती है बाहर से जो तो सफाई वाला आने के बाद जो है उन्होंने शटर खोला और सफाई कर दी और बाहर तक वो सफाई करके आ गए थे जब तक मैं ऊपर चला गया तो उन्होंने मुझे नीचे ऊपर से आवाज़ मारी है कि नीचे आग लगी है तो मैं तुरंत नीचे भाग कर आया और देखो तो इधर ऊपर से आग लगी है तो पानी से हमने बुझाने की कोशिश भी करी जब तक मालिक आ गए सब लोग आ गए कितनी आग लगी थी आग तो वो भड़कती जा रही थी बहुत आग जो है भड़कती जा रही थी उसके बाद जो है सब लोग आए सब ने कर सभी सामान जल कर सब सामान जल कर रखोगे जो फॉर्म फोन होगा हो आपका आइडिया कितना हो सकता है वो तो बहुत सामान था जो फॉर्म के बोरे थे सब थे सब आग लगी गई चेहरे थी काफी सारी चेहरे थी क्या क्या सामान था अंदर आप कारीगर को सोफे थे चेयर थी ਔਰ ਜੋ ਵੈਸਾ ਮਟੀਰੀਅਲ ਲੈਂਦਾ ਹੈ ਉਹ ਵੀ ਮਟੀਰੀਅਲ ਸਮਝ ਗਿਆ ਜੋ ਬਣਾ ਕੇ ਅਸੀਂ ਤਿਆਰ ਕਰਕੇ ਰੱਖ ਰਕਾਦਾ ਨਾ ਸਰ ਸਮਝ ਲਾਇਆ ਕਹਾਂ ਕਹਨ ਜਾ ਜਾਂਦਾ ਹੈ ਇਹ ਸਮਾਨ ਜਿੱਦੇ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭ ਜਗਾ ਵੇਚਦੇ ਨੇ ਇਹ ਜੋ ਜੋ ਅਕਲ ਕਿ ਇਹ ਕਿੰਨਾ ਕੋ ਨੁਕਸਾਨ ਦੇਖੋ ਅੱਜ ਬੜੀ ਮਾੜੀ ਘਟਨਾ ਵਾਪਰੀ ਆ ਮੇਰੇ ਵਾਰਡ ਦੇ ਨੇ ਮੁਖੀ ਜੀ ਬਹੁਤ ਵਧੀਆ ਪਰਿਵਾਰ ਚੋਂ ਨੇ ਸਾਊ ਪਰਿਵਾਰ ਹੈ ਇਹਨਾਂ ਦਾ ਫਰਨੀਚਰ ਹਾਊਸ ਸੀਗਾ ਇੱਥੇ ਰੋਟੀ ਦੇ ਪੁੱਲ ਤੇ ਸੂਰਿਆ ਕੰਪਲੈਕਸ ਦਾ ਕਲੋਨੀ ਆ ਜਿਹੜੀ ਉਹਦੇ ਵਿੱਚ ਤੇ ਇਥੇ ਮਿਲਾ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਤੇ ਬੜਾ ਨੁਕਸਾਨ ਹੋ ਗਿਆ 30-40 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਗੁਜ਼ਾਰਾ ਵੀ ਇਸ ਦੇ ਸਿਰਫ ਤੇ ਚੱਲਦਾ ਸੀਗਾ ਸੋ ਮੈਂ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਦਾ ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲਦਾ ਰਹੇ ਮੇਰਾ ਕ੍ਰਿਸ਼ਨ ਕੁਮਾਰ ਜੀ ਤੁਸੀਂ ਫਾਇਰ ਨੂੰ ਜਿਹੜਾ ਹਾਂ ਜੀ ਮਲਾਜਮ ਹੈ ਫਾਇਰ ਬ੍ਰਿਗੇਡ ਦਾ ਕੰਮ ਕਰਦਾ ਹਾਂ ਮੈਂ ਸਰ ਸਾਲ ਤੇਰੇ ਸਾਨੂੰ ਸਵਾ 7:30 ਤੇ ਕਾਲ ਆਈ ਹੈ ਵੀ ਇੱਥੇ ਕਨਿਸ਼ਕ ਫੈਕਟਰੀ ਹੈ ਰੋਟੀ ਦੇ ਕੋਲ ਤੇ ਇਹਨੂੰ ਅੱਗ ਲੱਗ ਗਈ ਇੱਥੇ ਸੀ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਜੀ ਬਲੋ ਗੱਡੀਆਂ ਚੱਲ ਰਹੀਆਂ ਨੇਗੇ ਅੱਗ ਪੈ ਕਾਬੂ ਕੰਮ ਬਾਰੇ ਕਿੰਨੀਆਂ ਤੇ ਗੱਡੀਆਂ ਆਉਂਦੀਆਂ ਨੇ ਤਿੰਨ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਹਾਂਜੀ ਬਾਕੀ ਗੱਡੀਆਂ ਆ ਰਹੀਆਂ ਨੇਗੇ ਚੱਲ ਰਹੀ ਹੈ ਕੰਮ ਠੀਕ ਆਦੀ ਇਹ ਇਹ ਫਰਨੀਚਰ ਦੀ ਹੈ ਜੀ ਕਹਿ ਰਹੇ ਨੇ ਜੀ ਸੋਫੇ ਵਗੈਰਾ ਬੰਦ ਦਿੰਦੇ ਨੇ ਹਾਂਜੀ ਅੱਗ ਕਿੰਨੀ ਕੁ ਜ਼ਿਆਦਾ ਸੀ ਜਰੂਰ ਅੱਗ ਤਾਂ ਕਾਫੀ ਜ਼ਿਆਦਾ ਸੀਗੀ ਜੀ ਲਪਟਾ ਬਾਹਰ ਤੱਕ ਸੀਗੀਆਂ ਪਰ ਮੌਕੇ ਤੇ ਉਹਨੂੰ ਕਾਬੂ ਪਾ ਲਿਆ ਸੀ ਕਿੰਨਾ ਦਾ ਸਮਾਨ ਸਾੜ ਕੇ ਸੁਭਾ ਹੋ ਗਿਆ ਆफी ਸੀਗਾ ਜਾਂ ਤੱਕ ਟੇਬਲ ਵਗੈਰਾ ਕਈਆਂ ਸੀ ਕੁਰਸੀਆਂ ਸੀਗੀਆਂ ਸੋਫੇ ਵਗੈਰਾ ਪਈ ਸੀਗਾ ਉਹ ਸਾਰੇ ਮਤਲਬ ਖੁੱਟ ਚੁੱਕੇ ਨੇ ਜੇ ਮੌਕੇ ਤੇ ਨਾ ਹੋਦੀ ਜਿਵੇਂ ਨਾਲ ਹਾਂ ਨਾਲ ਜੇ ਮੌਕੇ ਤੇ ਨਾ ਦੇ ਤਾਂ ਕਾफी ਨੁਕਸਾਨ ਨਾਲ ਹੋ ਸਕਦਾ ਸੀਗਾ ਇਹ ਨਾਲ ਦੀ ਨਾਲ ਵੀ ਕਈ ਫੈਕਟਰੀਆਂ ਵਗੈਰਾ ਹੈਗੀਆਂ ਨਹੀਂ ਘਰਾਂ ਘਰ ਨੇਗੇ ਰਿਹਾਇਸ਼ੀ ਜਗ੍ਹਾ ਜੀ ਤੇ ਨੁਕਸਾਨ ਹੋ ਸਕਦਾ ਸੀ ਅੱਗੇ ਸਿਵੇ ਲੱਗਿਆ ਕੁਸ਼ਕਾਰਨਾ ਦਾ ਪਤਾ ਲੱਗਾ ਕਿ ਕਾਦੀ ਫੈਕਟਰੀ ਦੀ ਕਿੰਨਾ ਕੁ ਨੁਕਸਾਨ ਇਹ ਤਾਂ ਜੀ ਬੈਡਾਂ ਦੀ ਫੈਕਟਰੀ ਹੈ ਫਰਨੀਚਰ ਦੀ ਮੇਰੇ ਨਾਲੇ ਚੌਕੀ ਪੈਂਦੀ ਆ ਮੈਂ 7 ਵਜੇ ਮੈਨੂੰ ਧੂਆਂ ਦੇਖ ਕੇ ਨਿਕਲਦਾ ਮੈਂ ਮੈਂ ਮੌਕੇ ਤੇ ਉਹਦੀ ਗੱਡੇ ਇੱਕ ਪਹੁੰ ਜਾ ਕੇ ਦੇਖਿਆ ਬੜੀ ਅੱਗ ਲੱਗੀ ਸੀਗੀ ਇਹ ਮੌਕੇ ਤੇ ਮਾਲਕ ਵੀ ਇੱਥੇ ਸੀਗੇ ਤੇ ਅਸੀਂ ਫਾਇਰ ਬਗ ਡੇਰ ਨੂੰ ਫੋਨ ਕੀਤਾ ਜਲਦੀ ਜਲਦੀ ਫਾਇਰ ਬਗ ਡੇਰ ਆਈ ਤੇ ਮੌਕੇ ਤੇ ਅੱਗ ਦੇ ਕਾਬੂ ਪਾ ਲਏ ਸੀ ਇਹ ਕਾਫੀ ਜਿਹੜਾ ਹੈਗਾ ਵੱਡਾ ਜਿਹੜਾ ਸ਼ੋਰੂਮ ਫਰਨੀਚਰ ਬਹੁਤ ਹਾਂ ਜੀ ਕਾਫੀ ਜ਼ਿਆਦਾ ਸੀਗਾ ਸਟੋਰ ਰੱਖਿਆ ਵੱਡਾ ਜੇ ਮੌਕੇ ਤੇ ਨਾ ਬਚਾਇਆ ਜਾਂਦਾ ਨਾਲ ਦਾ ਸ਼ੋਰੂਮ ਵੀ ਸੀ ਉੱਥੇ ਅੱਗ ਲੱਗਦੀ ਫਿਰ ਹੋਰ ਨੁਕਸਾਨ ਹੋਣਾ ਸੀ ਬਿਲਕੁਲ ਨੁਕਸਾਨ ਹੁੰਦਾ ਸੀ ਬਹੁਤ ਜ਼ਿਆਦਾ ਤੇ ਇਹ ਬੱਸ ਬਚ ਗਿਆ ਜੀ ਇਹ ਪਾਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਅੱਗ ਲੱਗ ਕੇ ਕਾਰਨ ਦਾ ਕੁਝ ਪਤਾ ਲੱਗਿਆ ਕਾਰਨ ਦਾ ਕੁਝ ਪਤਾ ਨਹੀਂ 7 ਵ ਸਾਨੂੰ ਮੌਕੇ ਤੇ ਜਾਂਚ ਵੀ ਕਰ ਰਹੇ ਹਾਂ ਵੀ ਕੀ ਕਰ ਰਹੇ ਹਾਂ ਜਾਂ ਮੌਕੇ ਤੇ ਜਾਂਚ ਕਰਾਂਗੇ ਉਰਤਾਲ ਦੇ ਵਿੱਚ ਦੇਖ ਕੇ ਪਾਵਾਂਗੇ